ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਸਾਨੂੰ YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta I D ਆ। ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਹਾਂਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣਾ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਹਾਂਜੀ, ਜਿਹੜੇ ਇਹ ਸੂਟ ਨੇ ਆਪਣੇ ਦੋਨੇ ਸੇਮ ਡਿਜ਼ਾਈਨ ਦੇ ਵਿੱਚ ਤਿਆਰ ਹੋਏ ਹੋਏ ਨੇ ਇਹ, ਤੇ ਮਸਲੀਨ ਦੀ ਇਹਨਾਂ ਦੀ ਫੈਬਰਿਕ ਹੈਗੀ ਤੇ ਕਲਰ ਇਹਨਾਂ ਦੇ ਅਲੱਗ-ਅਲੱਗ ਨੇ। ਤੇ ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਕਲਰ ਹੈਗਾ, ਇਹ ਜਿਹਨੂੰ ਆਪਾਂ ਪਿਸਤਾ ਜਿਹਾ ਕਲਰ ਬੋਲਦੇ ਆ, ਕੱਦੂ ਰੰਗਾ ਜਿਹਾ ਸੂਟ ਹੈਗਾ। ਦੇਖੋ ਆਪਣਾ ਐਦਾਂ ਦੇ ਗਲੇ ਦੇ ਉੱਪਰ ਵਰਕ ਆ ਜੀ, ਮਸ਼ੀਨ ਵਰਕ ਦੇ ਨਾਲ ਹੀ ਆਪਣੇ ਤਿਆਰ ਨੇ ਦੋਵੇਂ ਸੂਟ, ਦੋਨੇ ਸੇਮ ਡਿਜ਼ਾਈਨ ਦੇ ਵਿੱਚ ਹੀ ਨੇ। ਇਹ ਵਾਲਾ ਗਲੇ ਦੇ ਉੱਪਰ ਵਰਕ ਆ ਗਿਆ ਤੇ ਇਹਦੇ ਦੇ ਵਿੱਚ ਇਹਦੀ ਬੂਟੀ ਆ ਗਈ ਸਾਰੀ ਸ਼ਰਟ ਤੇ। ਘੇਰੇ ਵਗੈਰਾ ਤੇ ਇਹਦੇ ਕੋਈ ਵਰਕ ਨਹੀਂ, ਗਲੇ ਦਾ ਵਰਕ ਹੈ ਤੇ ਸ਼ਰਟ ਤੇ ਹੈਗੀ ਬੂਟੀ, ਤੇ ਇਧਰ ਆਪਾਂ ਨੂੰ ਇਹਦੀ ਬਾਜੂ ਦਾ ਵਰਕ ਮਿਲੂਗਾ। ਇਧਰ ਇਹਦੀ ਆਫ ਵਾਈਟ ਕਲਰ ਦੇ ਨਾਲ ਬਾਜੂ ਦਾ ਵਰਕ ਹੋਇਆ ਹੈਗਾ। ਮਸਲੀਨ ਦੀ ਫੈਬਰਿਕ ਆ। ਜਿਹੜਾ ਇਹ ਵਾਲਾ ਸੂਟ ਆ, ਇਹਦੀ ਵੀ ਆਪਣੇ ਮਸਲੀਨ ਦੀ ਫੈਬਰਿਕ ਆ, ਇਹਦਾ ਕਲਰ ਗ੍ਰੇ ਹੈਗਾ ਤੇ ਦੋਨਾਂ ਦਾ ਆਪਣਾ ਜਿਹੜਾ ਵਰਕ ਹੈਗਾ ਸੇਮ ਹੈਗਾ। ਇਹਦੇ ਵੀ ਇਦਾਂ ਗਲੇ ਦੇ ਉੱਪਰ ਵਰਕ ਆ ਗਿਆ ਇਦਾਂ, ਤੇ ਵਿੱਚ ਆ ਗਿਆ ਸਾਰੀ ਬੂਟੀਆਂ, ਗਲੇ ਤੇ ਵਰਕ, ਬੂਟੀ, ਤੇ ਇਧਰ ਆ ਗਿਆ ਇਹਦੀ ਬਾਜੂ ਦਾ ਵਰਕ। ਇਹ ਆ ਗਿਆ ਬਾਜੂ ਦਾ ਵਰਕ। ਤੁਸੀਂ ਆਪਣਾ ਇਹਦੇ ਦੁਪੱਟੇ ਨਾਲ ਦੁਪੱਟਾ ਜਿਹੜਾ ਵੀ ਤੁਸੀਂ ਚਾਹੋ ਉਹੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਭਾਵੇਂ ਤੁਹਾਨੂੰ ਦੁਪੱਟਾ ਚਨੂਨ ਦਾ, ਸ਼ਫੂਨ ਦਾ ਹਨਾ, ਤੇ ਜਾਰਜੱਟ ਵਗੈਰਾ ਤੇ ਬਰਬਰੀ ਦਾ ਹਨਾ, ਜਿਹੜਾ ਤੁਹਾਨੂੰ ਪਸੰਦ ਆ, ਟਾਈ ਡਾਈ ਕਰਵਾਉਣਾ, ਇੱਕ ਕਲਰ ਦਾ ਕਰਵਾਉਣਾ, ਉਸੇ ਅਕੋਰਡਿੰਗ ਤੁਸੀਂ ਆਪਣਾ ਦੁਪੱਟਾ ਜਿਹੜਾ ਡਾਈ ਡਾਈ ਕਰਵਾ ਕੇ ਨਾਲ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਸੂਟ ਹੈਗਾ ਆਪਣਾ, ਇਹ ਵਾਲਾ ਵੀ ਆਪਣਾ ਮਸਲੀਨ ਦਾ ਸੂਟ ਹੈਗਾ। ਮਸਲੀਨ ਦੀ ਫੈਬਰਿਕ ਹੈ ਇਹਦੀ ਤੇ ਗ੍ਰੇ ਜਿਹਾ ਕਲਰ ਹੈਗਾ, ਲਾਈਟ ਸਿਲਵਰ ਗ੍ਰੇ ਜਿਹਾ ਕਲਰ ਹੈਗਾ, ਲਾਈਟ ਕਲਰ ਆ ਬਿਲਕੁਲ ਇਹ। ਤੇ ਆਪਣੀ ਜਿਹੜੀ ਫੈਬਰਿਕ ਹੈ ਇਹ ਮਸਲੀਨ ਦੀ ਹੈ। ਇਹ ਵਾਲਾ ਆ ਗਿਆ ਤੇ ਵਰਕ ਇਹਦੇ ਫਰੰਟ ਤੇ ਆ ਗਿਆ, ਸੈਂਟਰ ਪੈਨਲ ਨੇਗੇ। ਫਰੰਟ ਦੇ ਉੱਪਰ ਆਪਣਾ ਇਦਾਂ ਇਹ ਦੋਨੇ ਖੂੰਜਿਆਂ ਦੇ ਉੱਪਰ ਬੂਟੇ ਬਣੇ ਹੋਏ ਨੇਗੇ ਤੇ ਸੈਂਟਰ ਪੈਨਲ ਨੇਗੇ ਇਦਾਂ। ਇਹਦੇ ਜਿਹੜੇ ਸੈਂਟਰ ਪੈਨਲ ਨੇ ਫਰੰਟ ਸਾਈਡ ਵੀ ਆਉਣਗੇ ਤੇ ਇੱਧਰ ਦੇਖੋ ਇਹਦੇ ਬੈਕ ਸਾਈਡ ਵੀ ਆਉਣਗੇ। ਬੈਕ ਸਾਈਡ ਵੀ ਇਹ ਸੈਂਟਰ ਪੈਨਲ ਨੇ ਤੇ ਫਰੰਟ ਸਾਈਡ ਵੀ ਨੇਗੇ। ਤੇ ਇੱਧਰ ਦੇਖੋ ਇਹਦੇ ਬੂਟੇ ਆ ਗਏ ਇੱਧਰ ਫਰੰਟ ਤੇ, ਤੇ ਇੱਧਰ ਇਹਦੀ ਬਾਜੂ ਦਾ ਵਰਕ ਆ ਗਿਆ। ਆਹ ਵਾਲਾ ਆ ਗਿਆ ਬਾਜੂ ਦਾ ਵਰਕ। ਇਹਦੀ ਆਪਾਂ ਨੂੰ ਬਾਟਮ ਦੇ ਉੱਪਰ ਵੀ ਵਰਕ ਮਿਲੂਗਾ।
ਆਹ ਵਰਕ ਹੈ ਜਿਹੜਾ ਦੇਖੋ ਇਹਦੀ ਬਾਟਮ ਦੇ ਉੱਪਰ ਹੈਗਾ, ਮੂਹਰੀ ਦੇ ਉੱਪਰ ਵਰਕ ਆ ਜਾਊਗਾ। ਤੇ ਨਾਲ ਆਪਣਾ ਜਿਹੜਾ ਦੁਪੱਟਾ ਹੈਗਾ ਇਹਦੇ ਲਹਿਰੀਏ ਵਾਲਾ ਦੇਖੋ ਟਾਈ ਡਾਈ ਟਾਈ ਕਰਵਾਇਆ ਹੋਇਆ ਹੈਗਾ। ਲਾਈਟ ਕਲਰ ਦਾ ਆਪਣਾ ਸੂਟ ਸੀ ਤੇ ਇਹਦੇ ਨਾਲ ਆਪਾਂ ਐਦਾਂ ਲਹਿਰੀਏ ਦਾ ਦੁਪੱਟਾ ਕਰਾ ਕੇ ਵਿੱਚ ਸਾਰੇ ਥ੍ਰੈਡ ਵਾਲੇ ਕਲਰ ਪਵਾ ਕੇ ਦੇਖੋ ਇਹਨੂੰ ਵਧੀਆ ਗ੍ਰੇਸ ਵਾਲਾ ਸੂਟ ਬਣਾਤਾ। ਤੁਸੀਂ ਵੀ ਐਦਾਂ ਆਪਣਾ ਹਨਾ ਵੀ ਜੇ ਜ਼ਿਆਦਾ ਤੁਸੀਂ ਲਾਈਟ ਸੂਟ ਨਹੀਂ ਪਸੰਦ ਕਰਦੇ ਤਾਂ ਐਦਾਂ ਆਪਾਂ ਇਹਨਾਂ ਨੂੰ ਵਧੀਆ ਡਿਜ਼ਾਈਨਰ ਜਿਹਾ ਬਣਾ ਕੇ ਹਨਾ ਰੈਡੀ ਕਰ ਸਕਦੇ ਹਾਂ। ਤੁਸੀਂ ਆਪਣਾ ਸੇਮ ਲੈ ਸਕਦੇ ਹੋ, ਕਿਸੇ ਹੋਰ ਕਲਰ 'ਚ ਤਿਆਰ ਕਰਵਾਉਣਾ ਉਸ 'ਚ ਕਰ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਆਪਣਾ ਬਲੈਕ ਕਲਰ ਦਾ ਹੈਗਾ ਤੇ ਇਹਦੀ ਜਿਹੜੀ ਫੈਬਰਿਕ ਹੈਗੀ ਕੈਮਰਿਕ ਦੀ ਹੈ, ਕੈਮਰਿਕ ਦੀ ਫੈਬਰਿਕ ਆ ਤੇ ਬਲੈਕ ਇਹਦਾ ਕਲਰ ਆ। ਇਹਦਾ ਵਰਕ ਆਪਣੇ ਮਸ਼ੀਨ ਵਰਕ ਦੇ ਨਾਲ ਤਿਆਰ ਹੈ, ਮਸ਼ੀਨ ਤੇ ਆਰੀ ਦਾ ਮਿਕਸ ਜਿਹਾ ਹੀ ਹੈ ਮੈਨੂੰ ਲੱਗਦਾ, ਮਸ਼ੀਨ ਦਾ ਤੇ ਆਰੀ ਦਾ ਮਿਕਸ ਹੈਗਾ। ਇਹ ਆ ਗਿਆ ਆਪਣਾ ਮਸ਼ੀਨ ਦਾ ਵਰਕ, ਜਿਹੜੇ ਵਿੱਚ ਬੂਟੀ ਬਣੀ ਹੋਈ ਆ ਤੇ ਜਿਹੜੀ ਆ ਵੇਲਾਂ ਬਣੀਆਂ ਹੋਈਆਂ ਨੇ ਇਹ ਆਰੀ ਨਾਲ ਬਣੀਆਂ ਹੋਈਆਂ ਨੇ। ਤੇ ਜਿਹੜਾ ਨੈਕ ਦਾ ਵਰਕ ਇਹ ਵੀ ਆਪਣਾ ਆਰੀ ਨਾਲ ਆ ਤੇ ਵਿੱਚ ਆ ਜਿਹੜਾ ਵਰਕ ਕਲਰਫੁਲ ਹੋਇਆ ਹੈ ਇਹ ਮਸ਼ੀਨ ਨਾਲ, ਆਰੀ ਤੇ ਮਸ਼ੀਨ ਦਾ ਇਹ ਮਿਕਸ ਵਰਕ ਹੈਗਾ। ਤੇ ਇੱਧਰ ਆ ਗਿਆ ਆਪਣੀ ਇਹਦੀ ਬਾਜੂ ਦੇ ਉੱਪਰ ਵਰਕ, ਆਹ ਵਾਲੇ ਜਿਹੜੇ ਬੂਟੀਆਂ ਨੇਗੀਆਂ ਇਹ ਬਾਜੂ ਦੇ ਉੱਪਰ ਆਉਣਗੀਆਂ। ਤੇ ਨਾਲ ਪਿਓਰ ਕੋਟਾ ਦਾ ਦੁਪੱਟਾ ਜਿਹੜਾ ਆਪਾਂ ਨੇ ਟਾਈ ਡਾਈ ਹੋਇਆ ਹੈਗਾ, ਇਦਾਂ ਸਾਰੇ ਜੈਪੁਰੀ ਡਾਟਸ ਦੇ ਨਾਲ ਟਾਈ ਡਾਈ ਹੋਇਆ ਹੈਗਾ। ਤੁਸੀਂ ਜਿੱਦਾਂ ਚਾਹੋ ਆਪਣਾ ਹੈ ਨਾ ਸੂਟ ਇਹ ਬਾਏ ਕਰ ਸਕਦੇ ਹੋ, same to same same colour ਦੇ ਵਿੱਚ ਸੇਮ ਦੁਪੱਟੇ ਦੇ ਨਾਲ ਆਪਣਾ ਜਿਹੜਾ ਸੂਟ ਤੁਸੀਂ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਇਹ ਆਪਣਾ ਲਿਲਨ ਕਾਟਨ ਤੇ ਤਿਆਰ ਹੈਗਾ। ਰਾਮਟੈਕਸ ਕਾਟਨ ਵੀ ਆਪਾਂ ਇਹਨੂੰ ਬੋਲ ਦਿੰਦੇ ਹਾਂ, ਲਿਲਨ ਕਾਟਨ ਵੀ ਬੋਲ ਦਿੰਦੇ ਹਾਂ। ਤੇ ਇੱਧਰ ਦੇਖੋ ਇਹਦੇ ਵਰਕ ਆ ਜਿਹੜਾ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ। ਕਾਫੀ ਸੋਹਣਾ ਕਲਰ ਹੈ ਇਹਦਾ, ਬਹੁਤ ਸੋਹਣਾ ਆਪਣਾ ਫੈਬਰਿਕ ਵੀ ਕਾਫੀ ਸੋਹਣਾ ਗਾ ਤੇ ਕਲਰ ਵੀ ਕਾਫੀ ਸੋਹਣਾ ਗਾ। ਇੱਧਰ ਬੂਟੀਆਂ ਆ ਜਾਣਗੀਆਂ ਇੱਦਾਂ ਫਰੰਟ ਦੇ ਉੱਪਰ, ਘੇਰੇ ਦੇ ਉੱਪਰ ਬੂਟੀਆਂ ਤੇ ਇਹਦਾ ਹਿੱਪ ਦੇ ਉੱਪਰ ਵੇਲ ਆ ਜੂਗੀ। ਤੇ ਇਹਦੀ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ ਆਪਾਂ ਨੂੰ, ਬਾਜੂ ਤੇ ਹਰ ਇੱਕ ਦੇ ਵਰਕ ਮਿਲੂਗਾ। ਦੇਖੋ ਬਾਜੂ ਤੇ ਵੇਲ ਆ ਕੇ ਉੱਪਰ ਬੂਟੀ ਆ ਜੂਗੀ, ਬਾਜੂ ਵਾਲਾ ਵਰਕ ਆ ਗਿਆ। ਨਾਲ ਦੁਪੱਟਾ ਇਹਦੇ ਆਪਣਾ ਪਿਓਰ ਸ਼ਿਫੂਨ ਦਾ ਆਪਾਂ ਨੇ ਟਾਈ ਡਾਈ ਕਰਵਾਇਆ ਹੈ, ਸਾਰਾ ਦੁਪੱਟਾ ਟਾਈ ਡਾਈ ਆ। ਕਿੰਨਾ ਜ਼ਿਆਦਾ ਸੋਹਣਾ ਦੇਖੋ ਆਪਣਾ ਸੂਟ ਹੈਗਾ, ਸੋਬਰ ਸਰਦਾਰੀ ਨਾਰਮਲ ਨਾਰਮਲ ਬਿਲਕੁਲ ਘੱਟ ਰੇਟ ਦੇ ਵਿੱਚ ਆਪਣੇ ਇਹ ਸੂਟ ਨੇਗੇ, ਤੁਸੀਂ ਆਪਣਾ ਸੇਮ ਕਲਰ ਦੇ ਵਿੱਚ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ ਇਹ ਵੀ ਆਪਣਾ ਰਾਮਟੈਕਸ ਕਾਟਨ ਦੇ ਵਿੱਚ ਹੈਗਾ, ਉਹੀ ਫੈਬਰਿਕ ਆ, ਵਿਦਆਊਟ ਲਾਈਨਿੰਗ ਬਣੂਗੀ ਆਪਣੀ। ਇਹ ਵਾਲੀ ਫੈਬਰਿਕ ਦਾ ਸੂਟ ਜਿਹੜਾ ਆਪਾਂ ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ ਆ ਇਹਦਾ। ਦੇਖੋ ਕਾਫੀ ਸੋਹਣਾ ਆਪਣਾ ਜਿਹੜਾ ਵਰਕ ਹੈ ਤੇ ਹੋਇਆ ਹੋਇਆ ਹੈਗਾ। ਵਰਕ ਦੇ ਵਿੱਚ ਤੁਹਾਨੂੰ ਪੂਰੀ ਕਲੈਰਿਟੀ ਮਿਲੂਗੀ। ਘੇਰੇ ਦੇ ਉੱਪਰ ਤਿੰਨ ਫਲਾਰ ਆਉਣਗੇ ਇਦਾਂ, ਘੇਰੇ ਦੇ ਉੱਪਰ ਤਿੰਨ ਫਲਾਰ ਨੇਗੇ ਜਰੀ ਨਾਲ ਤੇ ਬਾਕੀ ਥ੍ਰੈਡ ਨੇ ਜਿਹੜੇ ਉਹ ਯੂਜ਼ ਹੋਏ ਨੇ। ਬਾਕੀ ਸਾਰੇ ਬਰੀਕ ਬਰੀਕ ਬੂਟੀ ਜਿਹੜੀ ਸ਼ਰਟ ਦੇ ਉੱਪਰ ਆਊਗੀ। ਇਹਦੀ ਬਾਜੂ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਇਹ ਵਾਲਾ ਜਿਹੜਾ ਇੱਕ ਫਲਾਰ ਹੈਗਾ ਇਹ ਆਪਾਂ ਨੂੰ ਬਾਜੂ ਦੇ ਉੱਪਰ ਮਿਲੂਗਾ। ਨਾਲ ਟਾਈ ਡਾਈ ਕੀਤਾ ਹੋਇਆ ਆਪਾਂ ਨੂੰ ਪਿਓਰ ਸ਼ਿਫੂਨ ਦਾ ਦੁਪੱਟਾ ਜਿਹੜਾ, ਦੇਖੋ ਕਾਫੀ ਸੋਹਣਾ ਸੂਟ ਹੈਗਾ ਆਪਣਾ। ਫੋਰ ਸਾਈਡ ਆਪਾਂ ਨੇ ਟਾਈ ਡਾਈ ਕਰਵਾਇਆ ਦੁਪੱਟੇ ਨੂੰ, ਵਿਚਕਾਰੋਂ ਆਪਣਾ ਸੂਟ ਨਾਲ ਹੈਗਾ। ਤੁਸੀਂ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਆ ਤੁਸੀਂ ਇਹ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਸੂਟ ਆਪਣਾ ਇਹ ਮਸਟਰਡ ਕਲਰ ਦਾ ਹੈਗਾ ਤੇ ਫੈਬਰਿਕ ਆਪਣੀ ਉਹੀ ਹੈਗੀ ਰਾਮਟੈਕਸ ਕਾਟਨ ਦੀ, ਮਸਟਰਡ ਕਲਰ ਦਾ ਸੂਟ ਹੈਗਾ।
ਇਹਦੇ ਆ ਗਿਆ ਆਪਣਾ ਇੱਕ ਤਾਂ ਸੈਂਟਰ ਪੈਨਲ ਆਊਗਾ। ਸੈਂਟਰ ਪੈਨਲ ਲਈ ਮਤਲਬ ਇੱਕ ਸਾਈਡ ਦੇ ਉੱਪਰ ਪੈਨਲ ਆਊਗਾ ਆਪਣਾ, ਇੱਕ ਇੱਕ ਸਾਈਡ ਦੇ ਉੱਪਰ ਆਪਣੇ ਇਹ ਫਲਾਵਰ ਆਉਣਗੇ। ਦੇਖੋ, ਇਦਾਂ ਡਿਜ਼ਾਈਨ ਹੈਗਾ ਸਾਰਾ। ਇੱਕ ਸਾਈਡ ਤੇ ਆਪਣੇ ਆਊਗੀ ਇਹ ਸਾਰੀ ਵੇਲ ਬਣੀ ਹੋਈ, ਇੱਕ ਸਾਈਡ ਤੇ ਆਪਣੇ ਫਲਾਵਰ ਆਉਣਗੇ। ਤੇ ਇੱਧਰ ਆਊਗਾ ਇਹਦੇ ਬਾਜੂ ਦਾ ਵਰਕ, ਇੱਧਰ ਆਪਾਂ ਨੂੰ ਇਹਦੀ ਬਾਜੂ ਦਾ ਵਰਕ ਮਿਲੂਗਾ ਆਹ ਵਾਲਾ, ਤੇ ਨਾਲ ਟਾਈ ਡਾਈ ਕੀਤਾ ਹੋਇਆ ਪਿਓਰ ਸ਼ਿਫੋਨ ਦਾ ਦੁਪੱਟਾ। ਤੁਸੀਂ ਜਿਵੇਂ ਚਾਹੋ ਆਪਣਾ ਇਹਨੂੰ ਹਨਾ ਉੱਦਾਂ ਤੁਸੀਂ ਬਾਈ ਕਰ ਸਕਦੇ ਹੋ। ਸੇਮ ਟੂ ਸੇਮ ਲੈਣਾ ਤਾਂ ਸੇਮ ਬਾਈ ਕਰ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਸਾਰੇ ਸਾਨੂੰ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿੱਦਾਂ ਤੁਸੀਂ ਆਪਣਾ ਫੈਬਰਿਕ ਚੇਂਜ ਕਰ ਸਕਦੇ ਹੋ, ਵਰਕ ਚੇਂਜ ਕਰ ਸਕਦੇ ਹੋ ਤੇ ਵਰਕ ਨੂੰ ਕੱਟ ਕਰਵਾ ਕੇ, ਐਡ ਕਰਵਾ ਕੇ ਕਿੱਦਾਂ ਤੁਸੀਂ ਆਪਣਾ ਹੋਰ ਹੈਵੀ ਜਾਂ ਲਾਈਟ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਨਾ। ਜਿਵੇਂ ਵੀ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਆਰਡਰ ਆ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।